ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਛਿਆਲੀ ਪੁਆਇੰਟ ਛਿਹੱਤਰ ਪਰਸੈਂਟ ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ ਇੱਕ ਸੌ ਬਾਰਾਂ ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ ਤੀਹ ਹਜ਼ਾਰ ਪੰਜ ਸੌ ਉਣੰਜਾ ਸੜਕ ਹਾਦਸਿਆਂ ਦੇ ਪੰਦਰਾਂ ਹਜ਼ਾਰ ਤਰਵੰਜਾ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ ਅਠਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਅੱਜ ਇਹ ਸਾਡੇ ਪਿੰਡ ਦਾ ਸਾਂਝਾ ਪ੍ਰੋਗਰਾਮ ਹੈ। ਸਾਰੀਆਂ ਧੀਆਂ ਵੱਲੋਂ, ਬੇਟੀਆਂ ਵੱਲੋਂ ਸਾਰੇ ਪਿੰਡ ਨੇ ਰਲ ਮਿਲ ਕੇ ਮਨਾਇਆ। ਬੜੀ ਖੁਸ਼ੀ ਦਾ ਤਿਉਹਾਰ ਹੈ ਕਿ ਅਸੀਂ ਸਾਰਿਆਂ ਦੇ ਧੰਨਵਾਦ ਹਾਂ। ਇਸੇ ਤਰ੍ਹਾਂ ਸਾਡੀਆਂ ਕੁੜੀਆਂ, ਸਾਡੀਆਂ ਧੀਆਂ ਇਸੇ ਤਰ੍ਹਾਂ ਤਿਉਹਾਰ ਮਨਾਉਂਦੀਆਂ ਰਹਿਣ। ਅਸੀਂ ਇਹਨਾਂ ਦਾ ਪੂਰਾ ਸਾਥ ਦਿਆਂਗੇ। ਸਾਡੀ ਪੰਚਾਇਤ ਵੱਲੋਂ, ਸਾਡੇ ਨਗਰ ਵੱਲੋਂ ਹਰ ਵਾਰੀ ਕੁੜੀਆਂ ਦਾ ਸਾਥ ਦਿੱਤਾ ਜਾਵੇ।
ਜਿਹੜਾ ਇਹ ਤਿਉਹਾਰ ਅਲੋਪ ਹੁੰਦੇ ਜਾ ਰਹੇ ਨੇ, ਧੀਆਂ ਦਾ ਸਤਿਕਾਰ ਕਰਨ ਵਾਸਤੇ ਕੀ ਮੈਸੇਜ?
ਨਹੀਂ, ਉਹ ਬਿਲਕੁਲ ਗਲਤ ਹੈ ਕਿ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਹ ਪਰਾਈਆਂ ਧੀਆਂ ਨੇ। ਅੱਜ ਇੱਥੇ ਕੋਈ ਧੀਆਂ ਸਾਡੇ 'ਚ ਹੈ ਨਹੀਂ, ਅਗਲੇ ਸਾਲ ਕੁਝ ਧੀਆਂ ਕਿਤੇ ਹੋਰ ਹੋਣੀਆਂ। ਇਸ ਕਰਕੇ ਸੱਭਿਆਚਾਰ ਪ੍ਰੋਗਰਾਮ ਹਮੇਸ਼ਾ ਚੱਲਣੇ ਚਾਹੀਦੇ।
ਜਿਹੜਾ ਇਹ ਪ੍ਰੋਗਰਾਮ ਕੀਤਾ ਹੈ, ਕੀ ਕੁਝ ਦੇਖਣ ਨੂੰ ਮਿਲਿਆ ਔਰ ਕੀ ਕੁਝ ਸਿੱਖਣ ਨੂੰ ਮਿਲਿਆ?
ਅੱਜ ਬਹੁਤ ਹੀ ਅੱਛਾ ਲੱਗਾ। ਮੇਰੀ ਵੀ ਸੰਭਾਲ ਦੇ ਵਿੱਚ ਇਹ ਪ੍ਰੋਗਰਾਮ ਮੈਂ ਪਹਿਲੀ ਵਾਰੀ ਦੇਖਿਆ ਵੀ ਆਪਣੇ ਨਗਰ ਦੇ ਵਿੱਚ। ਆਸੇ ਪਾਸੇ ਜਾਈਦਾ, ਪਰ ਇੱਦਾਂ ਦਾ ਪ੍ਰੋਗਰਾਮ ਮੈਂ ਕਿਸੇ ਨਗਰ ਵਿੱਚ ਨਹੀਂ ਦੇਖਿਆ। ਧੰਨਵਾਦ ਜੀ।
ਹਾਂਜੀ, ਅੱਜ ਸਾਡੇ ਪਿੰਡ Baoli ਵਿੱਚ ਸਾਡੇ ਮੈਂਬਰ ਸਾਹਿਬ ਔਰ ਸਰਪੰਚ ਸਾਹਿਬ ਸਾਰਿਆਂ ਨੇ ਰਲ ਮਿਲ ਕੇ ਧੀਆਂ ਦਾ ਤਿਉਹਾਰ ਮਨਾਇਆ, ਸਾਵਣ ਮਹੀਨਾ ਮਹਾ- ਮਨਾਇਆ ਆ। ਉਹ ਉਹਦੇ ਵਿੱਚ ਸਾਰਿਆਂ ਨੂੰ ਗਾਈਡ ਕੀਤਾ ਹੈ ਕਿ ਆਪਣੇ ਸੱਭਿਆਚਾਰ ਨੂੰ ਕਦੀ ਨਾ ਭੁੱਲੋ। ਹਾਂਜੀ, ਲੰਬੜਦਾਰ ਸਾਹਿਬ ਜੀ ਦਾ ਵੀ ਸਾਡੇ ਨਾਲ ਯੋਗਦਾਨ ਰਿਹਾ ਹੈ। ਉਹਨਾਂ ਦੀ ਪਹਿਲ ਨਾਲ ਹੀ ਸਾਰਾ ਕੁਝ ਹੋਇਆ ਔਰ ਸਾਰੀਆਂ ਬੇਟੀਆਂ ਨੂੰ ਇਹਨਾਂ ਨੇ ਇਕੱਠਾ ਕਰਕੇ ਔਰ ਆਪਣੇ ਸੱਭਿਆਚਾਰ ਨਾਲ ਜੋੜਿਆ ਆ। ਪੰਜਾਬੀ ਸੂਟ ਪਾ ਕੇ ਕੁੜੀਆਂ ਆਈਆਂ, ਸਭ ਤੋਂ ਵਧੀਆ ਸਾਨੂੰ ਮਤਲਬ ਸੱਭਿਆਚਾਰ ਨਾਲ ਜੋੜਿਆ ਇਹਨਾਂ ਨੇ।
ਉਹ ਧੀਆਂ ਦੇ ਸਤਿਕਾਰ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਧੀਆਂ ਦੇ ਸਤਿਕਾਰ ਲਈ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਧੀਆਂ ਨੂੰ ਅੱਗੇ ਕਰਨਾ ਚਾਹੀਦਾ ਹੈ ਹਮੇਸ਼ਾ। ਸਾਨੂੰ ਕਦੀ ਵੀ ਧੀਆਂ ਨੂੰ ਕੁੱਖਾਂ 'ਚ ਨਹੀਂ ਮਾਰਨਾ ਚਾਹੀਦਾ, ਉਹਨਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਔਰ ਸਭ ਤੋਂ ਮਤਲਬ ਧੀਆਂ ਹੀ ਅੱਜ ਕੱਲ੍ਹ ਸਭ ਤੋਂ ਉੱਪਰ ਪਹੁੰਚੀਆਂ ਹੋਈਆਂ ਨੇ। ਸਾਨੂੰ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ।
ਗਰਮੀ ਦੇ ਮੌਸਮ ਜਿਹੜੇ ਰੁੱਖ ਘਟਦੇ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਧੀਆਂ ਤੇ ਤਰੀਕਾ ਲੱਗਣ ਤੋਂ?
ਸਾਨੂੰ ਹਾਂ ਦਰਖਤ ਸਾਨੂੰ ਅੱਜ ਦਰਖਤ ਲਾਉਣੇ ਚਾਹੀਦੇ ਆ ਕਿਉਂਕਿ ਛਾਂ ਹੋਏਗੀ ਤੇ ਸਾਡਾ ਮਤਲਬ ਅ, ਸਰੀਰ ਵੀ ਠੀਕ ਰਹੇਗਾ। ਸਾਨੂੰ ਕੋਈ ਕਈ ਬਿਮਾਰੀਆਂ ਤੋਂ ਸਾਨੂੰ ਬਚਾਉਂਦੇ ਆ।
ਬੱਚਿਆਂ ਨੂੰ ਕੀ ਮੈਸੇਜ ਦੇਣਾ?
ਬੱਚਿਆਂ ਨੂੰ ਮੈਂ ਇਹੀ ਕਹਿੰਦੀ ਹਾਂ ਕਿ ਆਪਣੇ ਸੱਭਿਆਚਾਰ ਨਾਲ ਜੁੜੇ ਰਹੋ ਔਰ ਸੱਭਿਆਚਾਰ ਨੂੰ ਅੱਗੇ ਲਾਓ। ਜਿਵੇਂ ਅੱਜ ਸਾਡੇ ਮੈਂਬਰ ਪੰਚਾਇਤ, ਸਾਡੀਆਂ ਮੈਂਬਰ ਆਣੀਆਂ ਹੀ ਖਾਸ ਤੌਰ ਤੇ ਸਾਨੂੰ ਅੱਗੇ ਲੈ ਕੇ ਆਈਆਂ ਵਾ। ਮੈਂ ਇੱਦਾਂ ਹੀ ਕਹਿੰਦੀ ਹਾਂ ਕਿ ਅੱਗੇ ਵੀ ਇਹਨਾਂ ਨੂੰ ਮੌਕਾ ਦਿੱਤਾ ਜਾਵੇ ਔਰ ਇਹ ਸਾਨੂੰ ਇੱਦਾਂ ਹੀ ਅੱਗੇ ਲੈ ਕੇ ਆਉਣ ਤੇ ਸਾਡੇ ਪਿੰਡ ਨੂੰ ਜੋੜ ਕੇ ਰੱਖਣ। ਓਕੇ।
ਇਹ ਪਿੰਡ ਦੇ ਯੋਗਦਾਨ ਨਾਲ ਬਹੁਤ ਜ਼ਿਆਦਾ ਵਧੀਆ ਹੋਇਆ ਆ। ਇਸੇ ਤਰ੍ਹਾਂ ਇਹ ਹਰ ਇੱਕ ਪਿੰਡ 'ਚ ਹੁੰਦਾ ਰਹੇ। ਪੰਜਾਬੀ ਸੱਭਿਆਚਾਰ।
ਬਹੁਤ ਅੱਛਾ।
ਅੱਜ ਦਾ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਉਹ ਕਿਸ ਤਰ੍ਹਾਂ ਕਰਾਇਆ ਗਿਆ? ਕੀ ਕੁਛ ਬੱਚਿਆਂ ਨੂੰ?
ਹਾਂਜੀ, ਅੱਜ ਪਿੰਡ ਮੁਬਾਰਕਪੁਰ Baoli ਵਿਖੇ ਸਾਡੇ ਪਿੰਡ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਹੜਾ ਕਿ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਵਿੱਚ ਸਾਰੇ ਪਿੰਡ ਦੀਆਂ ਬੀਬੀਆਂ, ਭੈਣਾਂ, ਧੀਆਂ ਨੇ ਯੋਗਦਾਨ ਪਾਇਆ, ਆਪਣਾ ਬਹੁਤ ਸੋਹਣਾ ਪ੍ਰੋਗਰਾਮ ਪੇਸ਼ ਕੀਤਾ ਹੈ ਔਰ ਇਹ ਪਿੰਡ ਦੀ ਏਕਤਾ ਨੂੰ ਦਰਸਾਉਂਦਾ ਹੈ। ਅਸੀਂ ਆਸ ਰੱਖਦੇ ਹਾਂ ਕਿ ਅੱਗੇ ਤੋਂ ਵੀ ਸਾਡੇ ਪਿੰਡ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ।
ਜਿਹੜਾ ਸੱਭਿਆਚਾਰ ਉਹ ਅਲੋਪ ਹੁੰਦਾ ਜਾ ਰਿਹਾ, ਉਹਦਾ ਕੀ ਕਾਰਨ ਹੈਗਾ ਔਰ ਪੰਜਾਬੀ ਪਹਿਰਾਵੇ ਤੋਂ?
ਉਹਦਾ ਕਾਰਨ ਇਹੀ ਹੈ ਕਿ ਪਿੰਡਾਂ ਵਿੱਚ ਅੱਜ ਕੱਲ੍ਹ ਇਸ ਤਰ੍ਹਾਂ ਦੇ ਪ੍ਰੋਗਰਾਮ ਨਹੀਂ ਮਨਾਏ ਜਾ ਰਹੇ ਔਰ ਬੱਚਿਆਂ ਨੂੰ ਔਰ ਲੋਕਾਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਬੱਚਿਆਂ ਨੂੰ ਪਤਾ ਨਹੀਂ ਚੱਲ ਰਿਹਾ। ਜੇ ਅਸੀਂ ਮਨਾਵਾਂਗੇ ਤੇ ਜ਼ਰੂਰ ਬੱਚਿਆਂ ਨੂੰ ਆਪਣੇ ਸੱਭਿਆਚਾਰ ਦਾ ਪਤਾ ਚੱਲੇਗਾ।
ਸਾਉਣ ਮਹੀਨੇ 'ਚ ਹੀ ਕਿਉਂ ਤੀਆਂ ਦਾ ਤਿਉਹਾਰ ਜਿਹੜਾ ਹੈ ਮਨਾਇਆ?
ਕਿਉਂਕਿ ਸਾਉਣ ਦਾ ਮਹੀਨਾ ਜਿਹੜਾ ਬਹੁਤ ਹੀ ਮਨਮੋਹਕ ਮਹੀਨਾ ਹੁੰਦਾ ਹੈ। ਇਸ ਵਿੱਚ ਸਾਰੀਆਂ ਜਿਹੜੇ ਫਸਲ ਉਗਾ ਕੇ ਕਿਸਾਨ ਵਿਹਲੇ ਹੁੰਦੇ ਨੇ, ਜਿਹੜੀਆਂ ਨਵੀਆਂ ਵਿਆਹੀਆਂ ਹੁੰਦੀਆਂ ਨੇ, ਉਹ ਵੀ ਆਪਣਾ ਜਿਹੜਾ ਸ਼ੌਂਕ ਪੂਰਾ ਕਰਦੀਆਂ ਨੇ ਔਰ ਆਪਣੇ ਪੇਕੇ ਜਾਂਦੀਆਂ ਨੇ ਔਰ ਉੱਥੇ ਜਾ ਕੇ ਪੀਂਘਾਂ ਝੂਟਦੀਆਂ ਨੇ। ਇਸ ਕਰਕੇ ਸਾਉਣ ਦਾ ਮਹੀਨੇ ਵਿੱਚ ਇਹ ਮਨਾਇਆ ਜਾਂਦਾ ਤਿਉਹਾਰ ਤੀਆਂ ਦੀ। ਨਗਰ ਪੰਚਾਇਤ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕਰਦੀ ਹਾਂ ਔਰ ਆਸ ਰੱਖਦੀ ਹਾਂ ਕਿ ਅੱਗੇ ਤੋਂ ਇਹ ਇਸ ਤਰ੍ਹਾਂ ਦੇ ਪ੍ਰੋਗਰਾਮ ਸਾਡੇ ਪਿੰਡ ਵਿੱਚ ਜ਼ਰੂਰ ਮਨਾਏ ਜਾਣ।